ਪਠਾਨਕੋਟ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਕੜੀ ਦੇ ਵਿੱਚ ਦੱਸ ਦਈਏ, ਸ਼ਹਿਰ ਦੇ ਵਿੱਚ ਵੱਧਦੀਆਂ ਨਜਾਇਜ਼ ਰੇਹੜੀਆਂ ਨੂੰ ਲੈ ਕੇ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਹਰਕਤ ਦੇ ਵਿੱਚ ਨਜ਼ਰ ਆਉਂਦੀ ਹੋਈ ਦਿਖਾਈ ਦਿੱਤੀ ਹੈ। ਤੇ ਦੱਸ ਦਈਏ, ਉਹਨਾਂ ਨੇ ਆਰਮੀ ਏਰੀਆ ਦੇ ਨਾਲ ਲੱਗਦੀਆਂ ਹੋਈਆਂ ਨਜਾਇਜ਼ ਰੇਹੜੀਆਂ ਦੇ ਮਾਲਕਾਂ ਨੂੰ ਇਹ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਹੈ ਤੇ ਆਪਣੀ ਰੇਹੜੀਆਂ ਇੱਥੋਂ ਜਿਹੜੀਆਂ ਨੇ ਅ, ਚੁੱਕਣ ਨੂੰ ਜਿਹੜਾ ਉਹਨਾਂ ਨੂੰ ਆਦੇਸ਼ ਦਿੱਤੇ ਨੇ। ਤੇ ਇਹਨਾਂ ਦੇ ਆਦੇਸ਼ਾਂ ਤੇ ਦੱਸ ਦਈਏ ਕਿ ਦੇਸ਼ ਦੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਕੋਈ ਸਮਝੌਤਾ ਜਿਹੜਾ ਹੈ ਉਹ ਨਹੀਂ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਤੇ ਇਸ ਕਰਕੇ ਹੀ ਜਿਹੜੀਆਂ ਰੇਹੜੀਆਂ ਇੱਥੇ ਲੱਗਦੀਆਂ ਨੇ ਆਰਮੀ ਦੇ ਨੇੜੇ ਤੇੜੇ, ਉਹਨਾਂ ਨੂੰ ਜਿਹੜਾ ਹੈ ਇੱਥੋਂ ਚੁੱਕਣ ਦੇ ਲਈ ਅ, ਕਹਿ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਇੱਥੇ ਦੱਸ ਦਈਏ, ਡਿਵੀਜ਼ਨ ਨੰਬਰ ਇੱਕ ਦੇ ਵੱਲੋਂ ਜਿਹੜਾ ਹੈ ਇਹ ਕਾਰਵਾਈ ਕੀਤੀ ਗਈ ਹੈ ਤੇ ਉੱਥੇ ਹੀ ਰੇਹੜੀਆਂ ਵਾਲਿਆਂ ਨੂੰ ਅੱਜ ਚੇਤਾਵਨੀ ਦੇ ਕੇ ਛੱਡਿਆ ਗਿਆ ਹੈ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ, ਟਾਈਮਲਾਈਨ ਦੇ ਦਿੱਤੀ ਗਈ ਹੈ ਕਿ ਇੱਥੋਂ ਨਜਾਇਜ਼ ਤੌਰ ਤੇ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ ਉੱਥੋਂ ਚੁੱਕ ਦਿੱਤੀ ਜਾਣ, ਨਹੀਂ ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਇਸ ਬਾਰੇ ਲੈਂਦੇ ਹਾਂ ਹੋਰ ਜਾਣਕਾਰੀ, ਦੇਖਦੇ ਹਾਂ ਇਹ ਖਬਰ।
ਅੱਜ ਤੁਸੀਂ ਰੇਹੜੀਆਂ ਵਾਲਿਆਂ ਨੂੰ ਚੇਤਾਵਨੀ ਦਿੱਤੀ, ਉਹਦੇ ਬਾਰੇ ਕੀ ਕਹਿਣਾ?
ਅਹ ਦੇਖੋ, ਸ਼ਹਿਰ ਦੇ ਵਿੱਚ ਜ਼ਿਆਦਾ ਆਰਮੀ ਏਰੀਆ ਹੈਗਾ ਤੇ ਆਰਮੀ ਏਰੀਆ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਲੀਗਲ ਰੇਹੜੀਆਂ ਲੱਗੀਆਂ ਹੋਈਆਂ ਆਰਮੀ ਏਰੀਆ ਦੇ ਸਰਾਊਂਡਿੰਗ, ਉਹਨਾਂ ਸਾਰਿਆਂ ਨੂੰ ਕਿਹਾ ਗਿਆ ਕਿ ਉੱਥੋਂ ਆਪਣੀ ਰੇਹੜੀਆਂ ਹਟਾ ਲੈਣ ਤਾਂ ਜੋ ਆਰਮੀ ਦੀ ਸੁਰੱਖਿਆ ਵਿੱਚ ਵੀ ਕੋਈ ਕਮੀ ਨਾ ਆਵੇ ਤੇ ਸ਼ਹਿਰਦਾਰੀ ਨੂੰ ਵੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਪੇਸ਼ ਨਾ ਹੋਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਕੜੀ ਦੇ ਵਿੱਚ ਦੱਸ ਦਈਏ, ਸ਼ਹਿਰ ਦੇ ਵਿੱਚ ਵੱਧਦੀਆਂ ਨਜਾਇਜ਼ ਰੇਹੜੀਆਂ ਨੂੰ ਲੈ ਕੇ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਹਰਕਤ ਦੇ ਵਿੱਚ ਨਜ਼ਰ ਆਉਂਦੀ ਹੋਈ ਦਿਖਾਈ ਦਿੱਤੀ ਹੈ। ਤੇ ਦੱਸ ਦਈਏ, ਉਹਨਾਂ ਨੇ ਆਰਮੀ ਏਰੀਆ ਦੇ ਨਾਲ ਲੱਗਦੀਆਂ ਹੋਈਆਂ ਨਜਾਇਜ਼ ਰੇਹੜੀਆਂ ਦੇ ਮਾਲਕਾਂ ਨੂੰ ਇਹ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਹੈ ਤੇ ਆਪਣੀ ਰੇਹੜੀਆਂ ਇੱਥੋਂ ਜਿਹੜੀਆਂ ਨੇ ਅ, ਚੁੱਕਣ ਨੂੰ ਜਿਹੜਾ ਉਹਨਾਂ ਨੂੰ ਆਦੇਸ਼ ਦਿੱਤੇ ਨੇ। ਤੇ ਇਹਨਾਂ ਦੇ ਆਦੇਸ਼ਾਂ ਤੇ ਦੱਸ ਦਈਏ ਕਿ ਦੇਸ਼ ਦੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਕੋਈ ਸਮਝੌਤਾ ਜਿਹੜਾ ਹੈ ਉਹ ਨਹੀਂ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਤੇ ਇਸ ਕਰਕੇ ਹੀ ਜਿਹੜੀਆਂ ਰੇਹੜੀਆਂ ਇੱਥੇ ਲੱਗਦੀਆਂ ਨੇ ਆਰਮੀ ਦੇ ਨੇੜੇ ਤੇੜੇ, ਉਹਨਾਂ ਨੂੰ ਜਿਹੜਾ ਹੈ ਇੱਥੋਂ ਚੁੱਕਣ ਦੇ ਲਈ ਅ, ਕਹਿ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਇੱਥੇ ਦੱਸ ਦਈਏ, ਡਿਵੀਜ਼ਨ ਨੰਬਰ ਇੱਕ ਦੇ ਵੱਲੋਂ ਜਿਹੜਾ ਹੈ ਇਹ ਕਾਰਵਾਈ ਕੀਤੀ ਗਈ ਹੈ ਤੇ ਉੱਥੇ ਹੀ ਰੇਹੜੀਆਂ ਵਾਲਿਆਂ ਨੂੰ ਅੱਜ ਚੇਤਾਵਨੀ ਦੇ ਕੇ ਛੱਡਿਆ ਗਿਆ ਹੈ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ, ਟਾਈਮਲਾਈਨ ਦੇ ਦਿੱਤੀ ਗਈ ਹੈ ਕਿ ਇੱਥੋਂ ਨਜਾਇਜ਼ ਤੌਰ ਤੇ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ ਉੱਥੋਂ ਚੁੱਕ ਦਿੱਤੀ ਜਾਣ, ਨਹੀਂ ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਇਸ ਬਾਰੇ ਲੈਂਦੇ ਹਾਂ ਹੋਰ ਜਾਣਕਾਰੀ, ਦੇਖਦੇ ਹਾਂ ਇਹ ਖਬਰ।
ਅੱਜ ਤੁਸੀਂ ਰੇਹੜੀਆਂ ਵਾਲਿਆਂ ਨੂੰ ਚੇਤਾਵਨੀ ਦਿੱਤੀ, ਉਹਦੇ ਬਾਰੇ ਕੀ ਕਹਿਣਾ?
ਅਹ ਦੇਖੋ, ਸ਼ਹਿਰ ਦੇ ਵਿੱਚ ਜ਼ਿਆਦਾ ਆਰਮੀ ਏਰੀਆ ਹੈਗਾ ਤੇ ਆਰਮੀ ਏਰੀਆ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਲੀਗਲ ਰੇਹੜੀਆਂ ਲੱਗੀਆਂ ਹੋਈਆਂ ਆਰਮੀ ਏਰੀਆ ਦੇ ਸਰਾਊਂਡਿੰਗ, ਉਹਨਾਂ ਸਾਰਿਆਂ ਨੂੰ ਕਿਹਾ ਗਿਆ ਕਿ ਉੱਥੋਂ ਆਪਣੀ ਰੇਹੜੀਆਂ ਹਟਾ ਲੈਣ ਤਾਂ ਜੋ ਆਰਮੀ ਦੀ ਸੁਰੱਖਿਆ ਵਿੱਚ ਵੀ ਕੋਈ ਕਮੀ ਨਾ ਆਵੇ ਤੇ ਸ਼ਹਿਰਦਾਰੀ ਨੂੰ ਵੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਪੇਸ਼ ਨਾ ਹੋਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।